ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਿਆਕਰਨ, ਪੰਜਾਬੀ ਵਿਆਕਰਨ ਹੁੰਦੀ ਜਿਹੜੀ ਸਕੂਲਾਂ ਵਿੱਚ ਪੜ੍ਹਾਉਂਦੇ, ਇੱਕ ਵਚਨ, ਬਹੁ ਵਚਨ, ਪੁਲਿੰਗ, ਇਸਤਰੀ ਲਿੰਗ, ਕਿਰਿਆ ਵਿਸ਼ੇਸ਼ਣ, ਕਿਰਿਆ ਵਿਸ਼ੇਸ਼ਣ ਤੇ ਨਾਉ, ਪੜਨਾਉ ਇਹ ਪੜ੍ਹਾਏ ਜਾਂਦੇ ਨਾ। ਗੁਰਬਾਣੀ ਦੀ ਵਿਆਕਰਨ ਵੱਖਰੀ ਹੈ, ਪੰਜਾਬੀ ਦੀ ਜਿਹੜੀ ਵਿਆਕਰਨ ਵੱਖਰੀ ਹੈ। ਪਰ ਪੰਜਾਬੀ ਦੀ ਵਿਆਕਰਨ ਮੁਤਾਬਕ ਹੀ ਸਾਨੂੰ ਗੁਰਬਾਣੀ ਵਿਆਕਰਨ ਜਿਹੜੀ ਹੈ ਨਾ, ਉਹ ਲੱਭਦੀ ਹੈ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚੋਂ ਹੀ ਸਾਨੂੰ ਲੱਭਦੀ। ਜਿਵੇਂ ਇੱਕ ਪੈਨ ਇੱਕ ਵਚਨ, ਦੋ ਪੈਨ ਬਹੁ ਵਚਨ, ਦਸ ਪੈਨ ਵੀ ਬਹੁ ਵਚਨ। ਜਿਵੇਂ ਮੇਰਾ ਪੈਨ ਪੁਲਿੰਗ, ਸਮਝਦੇ ਨਾ, ਮੇਰਾ, ਪਰ ਮੇਰੀ ਕਾਪੀ ਇਸਤਰੀ ਲਿੰਗ। ਇਸ ਤਰੀਕੇ ਦੇ ਨਾਲ, ਜਾਂ ਏਦਾਂ ਸਮਝੋ ਵੀ ਮੇਰਾ ਪੁਲਿੰਗ, ਮੇਰੀ ਇਸਤਰੀ ਲਿੰਗ। ਤੇ ਹੁਣ ਇੱਕ ਨਾਉ ਹੁੰਦਾ, ਨਾਉ ਹਿੰਦੀ ਵਿੱਚ ਸੰਗਿਆ ਕਹਿੰਦੇ, ਪੰਜਾਬੀ ਵਿੱਚ ਨਾਉ, ਇੰਗਲਿਸ਼ ਦੇ ਵਿੱਚ ਨਾਉਨ। ਤੇ ਨਾਉ ਕਿਹਨੂੰ ਕਹਿੰਦੇ ਭਲਾ ਪਤਾ ਹੈ ਨਾ? ਕਿਸੇ ਜਗ੍ਹਾ ਦਾ, ਕਿਸੇ ਬੰਦੇ ਦਾ ਕੋਈ ਨਾਂ ਹੋਵੇ, ਉਹਨੂੰ ਨਾਉ ਕਹਿੰਦੇ। ਇਹ ਨਾਉ ਕਈ ਤਰ੍ਹਾਂ ਦੇ ਹੁੰਦੇ, ਜਿਵੇਂ ਤੁਸੀਂ ਇਕੱਠੇ ਬੈਠੇ ਸਭਾ ਕਹਿ ਲਈਏ, ਇਕੱਠਵਾਚਕ ਨਾਉ ਹੋ ਗਿਆ। ਤੇ ਇਸ ਤਰ੍ਹਾਂ ਹੋਰ ਸਾਰੇ ਬਹੁਤੇ ਮੈਂ ਇਸ ਪਾਸੇ ਨਹੀਂ ਤੁਹਾਡਾ ਸਮਾਂ ਲੈਣਾ। ਗੁਰਬਾਣੀ ਦੇ ਵਿੱਚ ਜਿੱਥੇ ਇੱਕ ਵਚਨ ਆਇਆ, ਉੱਥੇ ਮਹਾਰਾਜ ਨੇ ਔਂਕੜ ਲਾਤੀ। ਜਿੱਥੇ ਬਹੁ ਵਚਨ ਆ ਗਿਆ, ਫਿਰ ਔਂਕੜ ਨਹੀਂ ਲੱਗੀ। ਜਿੱਥੇ ਪੁਲਿੰਗ ਆ ਗਿਆ, ਉੱਥੇ ਇੱਕ ਔਂਕੜ ਲਾਤੀ। ਜਿੱਥੇ ਇਸਤਰੀ ਲਿੰਗ ਆ ਗਿਆ, ਉੱਥੇ ਵੀ ਨਹੀਂ ਲਾਈ। ਦੋ ਤਾਂ ਆਪੋਜੀਟ ਹੋ ਗਏ ਨਾ। ਦੇਖੋ, ਇੱਕ ਵਚਨ, ਇਹਦੇ ਵਿੱਚ ਔਂਕੜ ਪਾਈ ਮਹਾਰਾਜ ਨੇ ਨਾਉਨ, ਨਾਉਨ ਨੂੰ ਜਿਵੇਂ ਮੇਜ਼, ਜੇ ਇੱਕ ਵਚਨ ਗੁਰਬਾਣੀ ਮੁਤਾਬਕ ਲਿਖਣਾ ਤਾਂ ਮੰਮੇ ਨੂੰ ਲਾਵਾਂ ਜੱਜਾ, ਇਹ ਔਂਕੜ ਪਾਣੀ ਪੈਣੀ ਗੁਰਬਾਣੀ ਦੀ ਭਾਸ਼ਾ ਮੁਤਾਬਕ। ਪਰ ਜੇ ਤੁਸੀਂ ਇਹਨੂੰ ਬਹੁਵਚਨ ਲਿਖਣਾ, ਫਿਰ ਉੱਥੇ ਆਹ ਔਂਕੜ ਆਪਣੇ ਆਪ ਚੱਕ ਹੋ ਜਾਣੀ। ਹੁਣ ਨਿਯਮ ਇਹ ਹੈਗਾ, ਜਿੱਥੇ ਔਂਕੜ ਆਉਂਦੀ, ਇੱਕ ਵਚਨ ਪਲੱਸ ਪੁਲਿੰਗ, ਉਹ ਪੁਲਿੰਗ ਹੋਵੇ ਨਾਲੇ ਇੱਕ ਵਚਨ ਹੋਵੇ, ਉਹਨੂੰ ਔਂਕੜ ਆਣੀ ਹੈ। ਜਿਵੇਂ ਰਾਹ, ਜੇ ਇਹ ਸੁਣਿਆ ਅੰਧੇ ਪਾਵੈ ਰਾਹ, ਉੱਥੇ ਔਂਕੜ ਹੋਣੀ ਕਿਉਂਕਿ ਇੱਕ ਵਚਨ ਹੈ। ਜਿੱਥੇ ਹੋਣਾ ਰਾਹ ਦੋਵੇਂ ਖਸਮ ਇੱਕੋ ਜਾਣ, ਦੋ ਹੋ ਗਏ ਨਾ, ਉੱਥੇ ਔਂਕੜ ਆਪਣੇ ਆਪ ਚੱਕ ਹੋ ਜਾਣੀ। ਪਹਿਲਾਂ ਤਾਂ ਇਹੀ ਆ ਗਿਆ ਨਾ ਭਈ ਪੁਲਿੰਗ ਇੱਕ ਵਚਨ ਨੂੰ ਔਂਕੜ ਆਣੀ, ਬਹੁ ਵਚਨ ਨੂੰ ਨਹੀਂ ਆਣੀ। ਹੁਣ ਬਹੁ ਵਚਨ ਵਿੱਚ ਭਲਾ ਇਸਤਰੀ ਲਿੰਗ ਵੀ ਹੋਵੇ, ਇਸਤਰੀ ਲਿੰਗ ਇੱਕ ਵਚਨ ਵੀ ਹੋਵੇ, ਬਹੁ ਵਚਨ ਵੀ ਹੋਵੇ, ਉਹਨੂੰ ਔਂਕੜ ਆਣੀ ਹੋਈ ਨਹੀਂ ਹੈ। ਪੁਲਿੰਗ ਜੇ ਬਹੁ ਵਚਨ ਹੋ ਗਿਆ ਔਂਕੜ ਚੱਕ ਹੋ ਜਾਣੀ, ਇਸਤਰੀ ਲਿੰਗ 'ਚ ਚਾਹੇ ਬਹੁ ਵਚਨ ਹੈ ਚਾਹੇ ਇੱਕ ਵਚਨ ਹੈ, ਆਣੀ ਹੋਈ ਨਹੀਂ, ਚੱਕ ਹੋ ਜਾਣੀ ਆਪਣੇ ਆਪ। ਤੋ ਜਿੱਥੇ ਕਿਤੇ ਇਸਤਰੀ ਲਿੰਗ ਵੀ ਆ ਜਾਣਾ ਨਾ, ਉੱਥੇ ਵੀ ਔਂਕੜ ਨਹੀਂ ਹੋਣੀ। ਜਿੱਥੇ ਬਹੁ ਵਚਨ ਆ ਗਿਆ ਉੱਥੇ ਵੀ ਔਂਕੜ ਨਹੀਂ ਹੋਣੀ। ਜਿੱਥੇ ਇੱਕ ਵਚਨ ਆ ਗਿਆ, ਪੁਲਿੰਗ ਆ ਗਿਆ, ਉੱਥੇ ਔਂਕੜ ਹੋਵੇਗੀ। ਹੁਣ ਪਹਿਲੇ ਇਹੀ ਅਸੀਂ ਇੱਕ ਦੋ ਚ ਗੁਰਬਾਣੀ ਚ ਉਦਾਹਰਨਾਂ ਦੇਖਣ ਲੱਗੇ ਤੇ ਗੁਰਬਾਣੀ ਚ ਸਤਿਗੁਰੂ ਪਾਤਸ਼ਾਹ ਨੇ ਕੁਝ ਉਦਾਹਰਨਾਂ ਦਿੱਤੀਆਂ। ਸੁਣਿਆ ਅੰਧੇ ਪਾਵੈ, ਹੁਣ ਇਹ ਤੁਸੀਂ ਦੱਸਣਾ, ਸੁਣਿਆ ਅੰਧੇ ਪਾਵੈ ਰਾਹ, ਇੱਥੇ ਔਂਕੜ ਲੱਗਣੀ ਹੈ ਕਿਉਂਕਿ ਇੱਕ ਵਚਨ ਹੈ ਨਾ, ਇੱਥੇ ਆਣੀ ਹੈ। ਤੇ ਅੱਗੇ ਨਾਲ ਇਹਦੇ ਹੁਣ ਇੱਥੇ ਦੱਸੋ, ਰਾਹ ਦੋ ਹੈ, ਦੋ ਕਿਆ ਹੋ ਗਏ? ਬਹੁ ਵਚਨ। ਹੁਣ ਇੱਥੇ ਔਂਕੜ ਆਣੀ ਕਿ ਨਹੀਂ ਆਣੀ? ਨਹੀਂ ਆਣੀ ਕਿਉਂਕਿ ਬਹੁ ਵਚਨ ਹੋ ਗਿਆ। ਇਹ ਇੱਕ ਵਚਨ ਹੈ, ਇੱਥੇ ਔਂਕੜ ਨਹੀਂ ਆਣੀ। ਸਮਝ ਆ ਗਈ? ਹੁਣ ਇਸੇ ਤਰੀਕੇ ਦੇ ਨਾਲ ਹੈ ਨਾਨਕ ਉੱਠੀ ਚੱਲਿਆ ਸਭ ਕੂੜੇ ਟੁੱਟੇ ਨੇਹ। ਆਹਾ, ਹੁਣ ਇੱਥੇ ਨੇਹ ਕਿਆ ਹੈ? ਨਾਉਨ, ਨੇਹ ਪਿਆਰ। ਨਾਨਕ ਉੱਠੀ ਚੱਲਿਆ ਸਭ ਕੂੜੇ ਟੁੱਟੇ ਨੇਹ। ਸਭ ਇੱਕ ਵਚਨ ਹੈ ਕਿ ਬਹੁ ਵਚਨ ਹੈ? ਬਹੁ ਵਚਨ। ਹੁਣ ਇੱਥੇ ਔਂਕੜ ਆਣੀ ਹੈ? ਨਹੀਂ ਆਣੀ, ਕਿਉਂਕਿ ਬਹੁ ਵਚਨ ਹੈ। ਤੇ ਇਸ ਤਰੀਕੇ ਦੇ ਨਾਲ ਗੁਰਬਾਣੀ ਦੇ ਵਿੱਚ ਹੋਰ ਬਹੁਤ ਸਾਰੇ ਪ੍ਰਮਾਣ ਹੈਗੇ ਜਿਹੜੇ ਸਤਿਗੁਰੂ ਨੇ ਲਿਖ ਕੇ ਦੱਸੇ। ਅੱਗੇ ਹੈ ਜਿਸ ਪਿਆਰੇ ਸਿਉ ਨੇਹ ਤਿਸ ਆਗੇ ਮਰ ਚੱਲੀਐ। ਹੁਣ ਦੱਸੋ ਇੱਥੇ ਜਿਸ ਪਿਆਰੇ ਸਿਉ ਨੇਹ ਤਿਸ ਆਗੇ ਮਰ ਚੱਲੀਐ, ਇੱਕ ਵਚਨ ਕਿ ਬਹੁ ਵਚਨ ਹੈ? ਇਹ ਕਿੰਨਿਆਂ ਦੀ ਗੱਲ ਹੋ ਰਹੀ?
ਜਿਸ ਪਿਆਰੇ ਇੱਕ।
ਇਹ ਇੱਕ ਦੀ ਹੋ ਰਹੀ ਨਾ। ਇਹ ਇੱਥੇ ਪਿਆਰਾ ਦੇਖੋ, ਪਿਆਰਾ ਪਰਮਾਤਮਾ ਹੈ, ਜਿਸ ਉਹਦਾ ਪੜਨਾਉ ਹੈ, ਨਾਉ ਨੂੰ ਵੀ ਔਂਕੜ ਹੋਣੀ, ਪੜਨਾਉ ਨੂੰ ਵੀ ਹੋਣੀ, ਜਿਸ ਵੇਲੇ ਇੱਕ ਵਚਨ ਆਣਾ ਤੇ ਇੱਥੇ ਔਂਕੜ ਆਣਾ। ਤਿਸ ਆਗੇ ਮਰ ਚਲੀਏ, ਤਿਸ ਨੂੰ ਵੀ ਔਂਕੜ ਆਣੀ। ਠੀਕ ਹੈ ਨਾ? ਸਮਝ ਆ ਗਈ?